ਪਤਾ ਵੀ ਦੋ ਹਜ਼ਾਰ ਉੱਨੀ ਜਿਹੜੀ ਜ਼ਮੀਨ ਗਲ ਤੇ ਗੋਡਾ ਰੱਖ ਕੇ ਧੌਲਾ ਪਿੰਡ ਦੀ ਇਹ ਸਾਬਕਾ ਮੁੱਖ ਮੰਤਰੀ ਨੇ ਵਿਕਾਈ ਸੀ। ਇਹ ਜ਼ਮੀਨ ਉਹਨੇ ਵਿਕਾਈ ਹੈ, ਇਹਦਾ ਬੀਜ ਉਸ ਉਹਨੇ ਰੱਖਿਆ। ਤੇ ਅਸੀਂ ਤਾਂ ਇਲਾਕੇ ਦੇ ਨਾਲ ਹੈ, ਅਸੀਂ ਨਹੀਂ ਚਾਹੁੰਦੇ ਕੋਈ ਐਸੀ ਇੱਥੇ ਫੈਕਟਰੀ ਲੱਗੇ ਜਿਹਦੇ ਨਾਲ ਜ਼ਹਿਰ ਜਿਹੜੀ ਸਾਡੇ ਘਰਾਂ 'ਚ ਆਵੇ। ਅਸੀਂ ਤੁਹਾਡੇ ਨਾਲ ਹੈ, ਅਸੀਂ ਇਹਦੇ ਖਿਲਾਫ ਹੈ। ਜੇ ਤੁਸੀਂ ਖਿਲਾਫ ਹੋ, ਅਸੀਂ ਵੀ ਖਿਲਾਫ ਹੈ। ਅਸੀਂ ਕਿਉਂ? ਅਸੀਂ ਤੁਹਾਡੇ ਨਾਲ ਕਰਨਾ। ਪਰ ਯਾਦ ਰੱਖੋ ਇਹ ਮੇਰੀ ਗੱਲ ਵੀ ਇਹਦਾ ਬੀਜ ਕਿਹਨੇ ਬੀਜਿਆ? ਸਾਬਕਾ ਮੁੱਖ ਮੰਤਰੀ ਇੱਥੋਂ ਜਿਹੜੇ, ਨਾਮ ਦਾ ਤੁਹਾਨੂੰ ਪਤਾ ਹੀ ਹੈ, ਬੱਕਰੀਆਂ ਵਾਲੇ, ਠੀਕ ਹੈ ਜੀ, ਉਹਨਾਂ ਨੇ ਬੀਜ ਬੀਜਿਆ। ਸਾਡੇ ਤੇ ਸਵਾਲ ਨਾ ਕਰੋ, ਅਸੀਂ ਤਾਂ ਤੁਹਾਡੇ ਨਾਲ। ਔਰ ਲੀਡਰ ਚੰਗੇ ਰੱਖੋ। ਮੈਂ ਇਹ ਜ਼ਰੂਰ ਆਏ ਜਿਹੇ ਨਾਲ ਲੱਖੇ ਸਿਧਾਣਾ, ਉਹਦੇ ਬਾਰੇ ਹੁਣੇ ਗੱਲ ਕਰ ਰਹੇ ਸੀ, ਉਹਨੇ ਦੱਸਿਆ ਤੁਹਾਨੂੰ ਪੁਰਸ਼ੋਤਮ ਨੇ। ਤੇ ਆ ਜਿਹੜੇ ਇੱਥੇ ਆਏ ਆ, ਜਿਨ੍ਹਾਂ ਦੇ ਚੌਦਾਂ ਪੰਦਰਾਂ ਪਰਚੇ ਆ, ਲੀਡਰ ਚੱਜ ਦੇ ਰੱਖ ਲਓ, ਸਾਨੂੰ ਕੋਈ ਉਹ ਨਹੀਂ, ਅਸੀਂ ਤੁਹਾਡੇ ਨਾਲ ਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।